ਨਾਨਕ ਸਿੰਘ ਜੀ ਦੇ ਨਾਵਲ ਪ੍ਰਾਸਚਿਤ ਦਾ ਆਖਰੀ ਭਾਗ। ਬਰਾਸਕੀ ਦੇ ਚਲੇ ਜਾਣ ਤੋਂ ਬਾਅਦ ਅੰਨਾ ਨੇ ਅੱਜ ਦੀ ਘਟਨਾ ਨੂੰ ਮੁੜ ਕੇ ਸੋਚਣਾ ਸ਼ੁਰੂ ਕੀਤਾ, ਨਾਲ ਹੀ ਆਪਣੇ ਨਵੇਂ ਬਣਾਏ ਇਰਾਦੇ ਬਾਬਤ ਵੀ। ਸੋਚਦੀ-ਸੋਚਦੀ ਉਹ ਘਬਰਾ ਉੱਠੀ। ਬਰਾਸਕੀ ਦਾ ਸੋਹਣਾ ਪਿਆਰ ਭਰਿਆ ਚਿਹਰਾ ਉਸ ਦੀਆਂ ਅੱਖਾਂ ਅੱਗੇ ਫਿਰਨ ਲੱਗਾ। ਆਪਣੇ ਕਹੇ ਹੋਏ ਵਾਕਾਂ ਨੂੰ ਜਦੋਂ ਉਸ ਨੇ ਦਿਲ ਵਿੱਚ ਦੁਹਰਾਇਆ ਤਾਂ ਉਸ ਨੂੰ ਜਾਪਿਆ ਜਿਵੇਂ ਅੱਜ ਉਸ ਨੇ ਆਪਣੇ ਪਿਆਰੇ ਬਰਾਸਕੀ ਉੱਤੇ ਸਖ਼ਤੀ ਦੀ ਹੱਦ ਕਰ ਦਿੱਤੀ ਹੈ। ਇਸੇ ਗੱਲ ਨੂੰ ਸੋਚਦੀ-ਸੋਚਦੀ ਉਹ ਝਟਪਟ ਮੰਜੇ ਤੋਂ ਉੱਠ ਕੇ ਮੇਜ਼ ਦੇ ਕੋਲ ਗਈ ਤੇ ਘੰਟੀ ਉੱਤੇ ਇਤਨੇ ਜ਼ੋਰ ਦੀ ਹੱਥ ਮਾਰਿਆ ਕਿ ਸਪਰਿੰਗ ਖੋਚਲਾ ਹੋ ਗਿਆ। ਨੌਕਰ ਦੇ ਆਉਣ ਤੀਕ ਉਸਨੇ ਝਟਪਟ ਇੱਕ ਚਿੱਠ ਲਿਖ ਲਈ ਤੇ ਉਸ ਨੂੰ ਕਹਿਣ ਲੱਗੀ, ਉਹ ਜਿੱਥੇ ਵੀ ਹੋਣ ਜਲਦੀ ਤੋਂ ਜਲਦੀ ਇਹ ਰੁੱਕਾ ਉਹਨਾਂ ਨੂੰ ਪਹੁੰਚਾ ਆਵੇ। ਚਿੱਠੀ ਉੱਤੇ ਦੋ ਹੀ ਸਤਰਾਂ ਸਨ, ਕਸੂਰ ਸਾਰਾ ਮੇਰਾ ਹੀ ਸੀ। ਜਲਦੀ ਮੁੜ ਆਓ, ਮੈਂ ਘਬਰਾ ਰਹੀ ਹਾਂ। ਨੌਕਰ ਚਲਾ ਗਿਆ ਤੇ ਅੰਨਾ ਫਿਰ ਡੂੰਘੇ ਵਹਿਣਾਂ ਵਿੱਚ ਵਹਿ ਗਈ। ਚਿੱਠ ਵੇਖਦਿਆਂ ਹੀ ਭੱਜਿਆ ਆਵੇਗਾ। ਮੈਂ ਜਾਣਦੀ ਹਾਂ ਉਹਦੇ ਦਿਲ ਵਿੱਚ ਕੁਝ ਨਹੀਂ, ਉਹ ਮੇਰਾ ਵੱਡੇ ਤੋਂ ਵੱਡਾ ਕਸੂਰ ਮਾਫ਼ ਕਰ ਸਕਦਾ ਹੈ। ਪਰ ਉਹ ਬਿੱਲੀਆਂ ਅੱਖਾਂ ਵਾਲੀ ਕੁੜੀ ਕੌਣ ਸੀ, ਜਿਸ ਨੇ ਬੱਗੀ ਵਿੱਚੋਂ ਸਿਰ ਕੱਢ ਕੇ ਉਸ ਨੂੰ ਪਾਰਸਲ ਫੜਾਇਆ ਸੀ? ਉਸ ਪਾਰਸਲ ਵਿੱਚ ਕੀ ਸੀ? ਕੀ ਜੋ ਕੁਝ ਬਰਾਸਕੀ ਨੇ ਕਿਹਾ ਸੀ ਉਹੀ ਕੁਝ ਸੀ? ਪਰ ਉਸ ਕੁੜੀ ਨੂੰ ਤੱਕ ਕੇ ਉਹ ਕਿੱਦਾਂ ਦਾ ਮੁਸਕਰਾਇਆ ਸੀ, ਜਿਸ ਤਰ੍ਹਾਂ ਕਦੇ ਕਿਸੇ ਸਮੇਂ ਮੈਨੂੰ ਤੱਕ ਕੇ ਮੁਸਕਰਾਉਂਦਾ ਹੁੰਦਾ ਸੀ। ਜੇ ਉਹ ਆਪਣੀ ਨਿਰਦੋਸ਼ਤਾ ਸਾਬਤ ਨਾ ਕਰ ਸਕਿਆ, ਜੇ ਮੈਨੂੰ ਪਤਾ ਲੱਗ ਗਿਆ ਕਿ ਉਸੇ ਕੁੜੀ ਨੂੰ ਬਰਾਸਕੀ ਦੀ ਮਾਂ ਨੂੰਹ ਬਣਾਉਣ ਦੇ ਆਹਰ-ਪਾਹਰ ਕਰ ਰਹੀ ਹੈ, ਫਿਰ ਕੀ ਬਣੇਗਾ? ਫਿਰ, ਫਿਰ ਬੱਸ। ਅੰਨਾ ਨੇ ਉੱਠ ਕੇ ਘੜੀ ਤੋਂ ਵਕਤ ਦੇਖਿਆ ਤੇ ਸੋਚਣ ਲੱਗੀ, ਉਹ ਆ ਰਿਹਾ ਹੋਵੇਗਾ। ਪਰ ਜੇ ਉਹ ਨਾ ਆਇਆ? ਨਹੀਂ, ਇਹ ਕਿਵੇਂ ਹੋ ਸਕਦਾ ਹੈ? ਰੋਣ ਨਾਲ ਸ਼ਾਇਦ ਮੇਰੀਆਂ ਅੱਖਾਂ ਲਾਲ ਹੋ ਗਈਆਂ ਨੇ। ਮੈਂ ਠੰਡੇ ਪਾਣੀ ਨਾਲ ਇਹਨਾਂ ਨੂੰ ਧੋ ਕਿਉਂ ਨਾ ਲਵਾਂ? ਸ਼ਾਇਦ ਮੇਰੀਆਂ ਅੱਖਾਂ ਉਹਨੂੰ ਚੰਗੀਆਂ ਨਾ ਲੱਗਣ। ਅੱਜ ਮੈਂ ਕੰਘੀ ਫੇਰੀ ਹੈ ਕਿ ਨਹੀਂ? ਕੀਤੀ ਤੇ ਸੀ ਸ਼ਾਇਦ, ਪਰ ਕਿਸ ਵੇਲੇ? ਸ਼ੀਸ਼ੇ ਵਿੱਚ ਜ਼ਰਾ ਵੇਖ ਤੇ ਸਹੀ। ਬੜੀ ਤੇਜ਼ੀ ਨਾਲ ਉੱਠ ਕੇ ਉਹ ਸ਼ੀਸ਼ੇ ਅੱਗੇ ਜਾ ਖੜੋਤੀ ਹੈ। ਇਹ ਕੌਣ ਖੜ੍ਹੀ ਹੈ ਸ਼ੀਸ਼ੇ ਅੱਗੇ? ਮੈਂ? ਉਫ਼, ਮੇਰੀ ਸ਼ਕਲ ਕਿਤਨੀ ਭਿਆਨਕ ਹੋ ਗਈ ਹੈ, ਬਿਲਕੁਲ ਪਾਗਲਾਂ ਵਰਗੀ। ਨਹੀਂ, ਇਹ ਤੇ ਹੋਰ ਕੋਈ ਜ਼ਨਾਨੀ ਹੈ। ਕਿਤੇ ਮੈਂ ਸੱਚਮੁੱਚ ਪਾਗਲ ਤੇ ਨਹੀਂ ਹੋ ਗਈ ਕਿ ਆਪਣੇ ਆਪ ਨੂੰ ਪਛਾਣ ਵੀ ਨਹੀਂ ਸਕਦੀ? ਇਹ ਮੈਂ ਹੀ ਤੇ ਹਾਂ, ਨਹੀਂ ਤੇ ਹੋਰ ਕੌਣ ਹੈ? ਇਹ ਸੋਚਦੀ ਹੋਈ ਉਹ ਦੌੜ ਕੇ ਆਪਣੇ ਸੌਣ ਵਾਲੇ ਕਮਰੇ ਵਿੱਚ ਚਲੀ ਗਈ, ਜਿੱਥੇ ਉਸ ਦੀ ਨੌਕਰਾਣੀ ਅਨੁਸ਼ਕਾ ਬਿਸਤਰਾ ਠੀਕ ਕਰ ਰਹੀ ਸੀ। ਉਸ ਨੂੰ ਵੇਖਦਿਆਂ ਹੀ ਕਹਿਣ ਲੱਗੀ, ਅਨੁਸ਼ਕਾ, ਮੈਂ ਤੈਨੂੰ ਰੁੱਕਾ ਦੇ ਕੇ ਬਰਾਸਕੀ ਵੱਲ ਭੇਜਿਆ ਸੀ, ਤੂੰ ਦੇ ਆਈ ਹੈਂ? ਕੀ ਕਹਿੰਦਾ ਸੀ? ਆ ਰਿਹਾ ਹੈ? ਪਰ ਉਸਨੇ ਇਤਨੀ ਦੇਰ। ਅਨੁਸ਼ਕਾ ਬੋਲੀ, ਨਹੀਂ ਸਰਕਾਰ, ਤੁਸਾਂ ਮੈਨੂੰ ਤੇ ਨਹੀਂ ਸੀ ਭੇਜਿਆ। ਵੇਨਕਾ ਨੌਕਰ ਨੂੰ ਭੇਜਿਆ ਸੀ, ਉਹ ਅਜੇ ਨਹੀਂ ਮੁੜਿਆ। ਪਰ ਅੰਨਾ ਨੇ ਉਸ ਦੀ ਕੋਈ ਗੱਲ ਨਹੀਂ ਸੁਣੀ। ਇਹ ਗੱਲ ਅਧੂਰੀ ਛੱਡ ਕੇ ਪਰੇ ਬਾਰੀ ਅੱਗੇ ਜਾ ਖੜੋਤੀ ਤੇ ਸੜਕ ਵੱਲ ਨਜ਼ਰ ਜਮਾ ਕੇ ਤੱਕਣ ਲੱਗੀ। ਝਟ ਕੁ ਪਿੱਛੋਂ ਉਸਨੇ ਨੌਕਰ ਨੂੰ ਵਾਪਸ ਆਉਂਦਿਆਂ ਵੇਖਿਆ, ਜਿਸ ਨੇ ਆ ਕੇ ਦੱਸਿਆ, ਉਹ ਮੈਨੂੰ ਨਹੀਂ ਮਿਲ ਸਕੇ। ਪਤਾ ਲੱਗਾ ਹੈ ਕਿ ਨਿਜ਼ਨੀ ਰੇਲਵੇ ਸਟੇਸ਼ਨ ਵੱਲ ਚਲੇ ਗਏ ਨੇ। ਅੰਨਾ ਉਸ ਦੀਆਂ ਗੱਲਾਂ ਦਾ ਮਤਲਬ ਨਾ ਸਮਝ ਕੇ ਬੋਲੀ, ਕੀ ਕਿਹਾ ਹੈ ਤੂੰ?
ਨੌਕਰ ਨੇ ਆਪਣੀ ਗੱਲ ਨੂੰ ਫਿਰ ਦੁਹਰਾਇਆ, ਜਿਸ ਦੇ ਉੱਤਰ ਵਿੱਚ ਅੰਨਾ ਝਟਪਟ ਬੋਲੀ, "ਅੱਛਾ, ਜਲਦੀ ਨਾਲ ਬੱਘੀ ਤਿਆਰ ਕਰ ਲੈ ਤੇ ਉਹਨਾਂ ਦੇ ਦਿਹਾਤ ਵਾਲੇ ਮਕਾਨ 'ਤੇ ਜਾ ਕੇ ਰੁੱਕਾ ਦੇ ਆ।" ਨਾਲ ਹੀ ਉਸ ਨੇ ਇੱਕ ਤਾਰ ਵੀ ਲਿਖ ਕੇ ਉਸ ਨੂੰ ਦੇ ਦਿੱਤਾ, "ਜਲਦੀ ਆਓ, ਕੁਝ ਅਤਿ ਜ਼ਰੂਰੀ ਗੱਲਾਂ ਕਰਨੀਆਂ ਨੇ।" ਨੌਕਰ ਦੋਵੇਂ ਚੀਜ਼ਾਂ ਲੈ ਕੇ ਚਲਾ ਗਿਆ। ਇੱਧਰ ਅੰਨਾ ਸੋਚਣ ਲੱਗੀ, "ਮੈਂ ਇੱਥੇ ਰਹਿ ਕੇ ਕੀ ਕਰਾਂਗੀ? ਮੈਨੂੰ ਡਾਲੀ ਦੇ ਘਰ ਜਾਣਾ ਚਾਹੀਦਾ ਹੈ, ਨਹੀਂ ਤੇ ਮੈਂ ਸੱਚਮੁੱਚ ਹੀ ਪਾਗਲ ਹੋ ਜਾਵਾਂਗੀ।" ਡਾਲੀ ਤੇ ਉਸ ਦੀ ਛੋਟੀ ਭੈਣ ਕਿੱਟੀ ਇਹਨਾਂ ਦਿਨਾਂ ਵਿੱਚ ਮਾਸਕੋ ਆਏ ਹੋਏ ਸਨ। ਕੱਪੜੇ ਬਦਲ ਕੇ ਜਦ ਉਹ ਜਾਣ ਲਈ ਤਿਆਰ ਹੋਈ ਤਾਂ ਸਾਹਮਣੇ ਉਸ ਦੀ ਨੌਕਰਾਣੀ ਅਨੁਸ਼ਕਾ ਖੜ੍ਹੀ ਸੀ, ਜਿਹੜੀ ਮਾਲਕਣ ਦਾ ਹਾਲ ਵੇਖ-ਵੇਖ ਕੇ ਘਬਰਾ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਤਰਸ ਤੇ ਹਮਦਰਦੀ ਛਲਕ ਰਹੀ ਸੀ। ਉਸ ਨੂੰ ਵੇਖ ਕੇ ਅੰਨਾ ਰਹਿ ਨਾ ਸਕੀ। ਉਸ ਦੇ ਡੱਕੇ ਹੋਏ ਅੱਥਰੂ ਛਲਕ ਪਏ ਤੇ ਨੌਕਰਾਣੀ ਨੂੰ ਗਲ ਨਾਲ ਲਾ ਕੇ ਕਹਿਣ ਲੱਗੀ, "ਤੂੰ ਹੀ ਦੱਸ ਅਨੁਸ਼ਕਾ, ਹੁਣ ਮੈਂ ਕੀ ਕਰਾਂ?" ਇਹ ਕਹਿੰਦੀ ਹੋਈ ਉਹ ਨਿਰਾਸ਼ ਭਾਵ ਨਾਲ ਆਰਾਮ ਕੁਰਸੀ 'ਤੇ ਲੇਟ ਗਈ। ਅਨੁਸ਼ਕਾ ਬੋਲੀ, "ਸਰਕਾਰ, ਤੁਸੀਂ ਘਬਰਾਉਂਦੇ ਕਿਉਂ ਹੋ? ਉਹ ਹੁਣੇ ਆ ਜਾਣਗੇ।" "ਠੀਕ ਹੈ, ਤੂੰ ਸੱਚ ਕਹਿੰਦੀ ਹੈਂ, ਮੈਨੂੰ ਡਾਲੀ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ।" ਇਹ ਕਹਿੰਦੀ ਹੋਈ ਬਾਹਰ ਨਿਕਲ ਕੇ ਆਪਣਾ ਘੋੜਾ ਗੱਡੀ ਵਿੱਚ ਜਾ ਬੈਠੀ ਤੇ ਕੋਚਵਾਨ ਨੂੰ ਉਸ ਨੇ ਅਬਲਾਸਕੀ ਦੇ ਘਰ ਚੱਲਣ ਲਈ ਕਿਹਾ। ਮੌਸਮ ਬੜਾ ਸੁਹਾਵਣਾ ਸੀ। ਕਣੀਆਂ ਪੈ ਕੇ ਹਟੀਆਂ ਸਨ ਤੇ ਆਕਾਸ਼ ਉੱਤੇ ਕਾਲੇ-ਕਾਲੇ ਬੱਦਲ ਛਾਏ ਸਨ। ਗੱਡੀ ਦੌੜੀ ਜਾ ਰਹੀ ਸੀ ਤੇ ਅੰਨਾ ਦੇ ਖ਼ਿਆਲਾਂ ਦੀ ਗੱਡੀ ਉਸ ਨਾਲੋਂ ਵੀ ਤੇਜ਼। ਮੈਂ ਉਸ ਨੂੰ ਕੀ ਲਿਖਿਆ ਸੀ? ਕਸੂਰ ਮੇਰਾ ਹੈ, ਪਰ ਕਿਉਂ? ਮੈਂ ਆਪਣੇ ਸਵੈ-ਮਾਣ ਨੂੰ ਕਿਉਂ ਇਸ ਤਰ੍ਹਾਂ ਭੁੰਜੇ ਸੁੱਟ ਦਿੱਤਾ? ਕੀ ਮੈਂ ਸੱਚਮੁੱਚ ਉਸ ਤੋਂ ਬਗੈਰ ਜਿਉਂ ਨਹੀਂ ਸਕਦੀ? ਅੰਨਾ ਇਹ ਸੋਚਦੀ ਜਾਂਦੀ ਸੀ, ਨਾਲੋਂ-ਨਾਲ ਦੁਕਾਨਾਂ ਦੇ ਸਾਈਨ ਬੋਰਡ ਪੜ੍ਹਦੀ ਜਾਂਦੀ ਸੀ। ਦੰਦਾਂ ਦਾ ਪਾਊਡਰ ਤੇ ਸਟੋਰ ਠੀਕ ਹੈ। ਮੈਂ ਡਾਲੀ ਨੂੰ ਸਭ ਕੁਝ ਸੱਚ-ਸੱਚ ਕਹਿ ਦਿਆਂਗੀ। ਮੈਂ ਉਸ ਤੋਂ ਪੁੱਛਾਂਗੀ ਕਿ ਮੈਨੂੰ ਕੀ ਕਰਨਾ ਚਾਹੀਦਾ ਹੈ। ਫਿਲਿਪ ਡਬਲ ਰੋਟੀ ਵਾਲਾ, ਮਾਸਕੋ ਵਿੱਚ ਕੇਕ ਚੰਗੇ ਬਣਦੇ ਨੇ। ਤੇ ਉਸ ਨੂੰ ਆਪਣੇ ਬਚਪਨ ਦੀ ਯਾਦ ਆਈ, ਜਦ ਉਹ ਮਲਾਈ ਵਾਲੇ ਕੇਕ ਬਹੁਤ ਪਸੰਦ ਕਰਦੀ ਸੀ। ਕਿਤਨਾ ਮਿੱਠਾ ਸੀ ਉਹ ਜ਼ਮਾਨਾ, ਸੁੱਖਾਂ ਤੇ ਪਿਆਰ ਦਾ ਭਰਿਆ ਹੋਇਆ, ਪਰ ਅੱਜ? ਉਦੋਂ ਮੈਨੂੰ ਕੀ ਪਤਾ ਸੀ ਕਿ ਇੱਕ ਦਿਨ ਮੈਨੂੰ ਇਸ ਹੱਦ ਤੀਕ ਪੀੜਤ ਹੋਣਾ ਪਵੇਗਾ। ਉਹ ਵਾਰਨਸ਼ ਦੀ ਹੀ ਕੇਹੀ ਭੈੜੀ ਮੁਸ਼ਕ ਆ ਰਹੀ ਹੈ। ਇਹ ਲੋਕ ਕਿਉਂ ਹਰ ਵੇਲੇ ਮਕਾਨਾਂ ਨੂੰ ਰੋਗਨ ਥੱਪਦੇ ਰਹਿੰਦੇ ਨੇ? ਇਸ ਦੁਕਾਨ ਵਿੱਚ ਵਧੀਆ ਮਲਾਈ ਹੁੰਦੀ ਹੈ। ਉਹ ਕੱਪੜਾ ਕਿਤਨਾ ਸੋਹਣਾ ਹੈ, ਮੇਰੇ ਗਾਊਨ ਨੂੰ ਕਿੰਨਾ ਕੁ ਲੱਗੇਗਾ? ਉਸ ਨੂੰ ਕਹਾਂਗੀ, ਮੈਨੂੰ ਵੀ ਇਸ ਦੇ ਨਾਲ ਦਾ। ਉਸ? ਕਿਸ ਨੂੰ? ਉਹ ਮੇਰਾ ਕੀ ਲੱਗਦਾ ਹੈ ਹੁਣ? ਤਾਂ ਕੀ ਉਹ ਹੁਣ ਮੇਰਾ ਨਹੀਂ ਰਿਹਾ? ਫਿਰ ਮੈਂ ਕਿੱਧਰ ਜਾ ਰਹੀ ਹਾਂ? ਡਾਲੀ ਨੂੰ ਮਿਲਣ। ਮੈਨੂੰ ਵੇਖ ਕੇ ਉਹ ਕੀ ਸੋਚੇਗੀ? ਉਹ ਸੋਚੇਗੀ, ਅੰਨਾ ਨੇ ਇੱਕ ਖਸਮ ਛੱਡਿਆ, ਦੂਜਾ ਕੀਤਾ, ਹੁਣ ਦੂਸਰੇ ਨੂੰ ਵੀ ਛੱਡ ਰਹੀ ਹੈ। ਨਿਸ਼ਚੇ ਹੀ ਮੈਂ ਵਿਭਚਾਰਨੀ ਹਾਂ। ਇਸ ਵੇਲੇ ਦੋ ਜਵਾਨ ਕੁੜੀਆਂ ਮੁਸਕਰਾਉਂਦੀਆਂ ਹੋਈਆਂ ਉਸ ਦੇ ਸਾਹਮਣਿਓਂ ਲੰਘ ਗਈਆਂ। ਅੰਨਾ ਨੇ ਉਹਨਾਂ ਵੱਲ ਨਜ਼ਰ ਭਰ ਕੇ ਤੱਕਿਆ ਤੇ ਫਿਰ ਸੋਚਣ ਲੱਗੀ, ਜ਼ਰੂਰ ਉਹ ਦੋਵੇਂ ਆਪੋ ਵਿੱਚ ਪਿਆਰ ਦੀਆਂ ਗੱਲਾਂ ਕਰ ਰਹੀਆਂ ਹੋਣਗੀਆਂ, ਇਸੇ ਕਰਕੇ ਖੁਸ਼ੀ ਨਾਲ ਪੈਰ ਭੁੰਜੇ ਨਹੀਂ ਲੱਗਦੇ। ਪਰ ਇਹਨਾਂ ਨੂੰ ਕੀ ਪਤਾ ਕਿ ਪਿਆਰ ਦੇ ਨਤੀਜੇ ਕਿੰਨੇ ਡਰਾਵਣੇ ਹੁੰਦੇ ਨੇ। ਉਹ ਤਿੰਨ ਛੋਟੇ-ਛੋਟੇ ਬੱਚੇ ਕਿੱਡੇ ਖੁਸ਼ ਤੇ ਕਿਸ ਤਰ੍ਹਾਂ ਖੇਡ ਦੇ ਸੁਆਦ ਵਿੱਚ ਮਸਤ ਨੇ। ਮੇਰਾ ਸੋਰੇਜ਼ਾ, ਕੀ ਉਹ ਵੀ ਇਸ ਵੇਲੇ ਖੇਡ ਰਿਹਾ ਹੋਵੇਗਾ? ਨਹੀਂ, ਉਹ ਬਦਨਸੀਬ ਤਾਂ ਆਪਣੇ ਪਿਓ ਦੀ ਕੈਦ ਤੇ ਮਾਂ ਦੇ ਵਿਛੋੜੇ ਵਿੱਚ ਘੜੀਆਂ ਗਿਣ-ਗਿਣ ਕੇ ਵਕਤ ਕੱਟ ਰਿਹਾ ਹੋਵੇਗਾ।
ਬਰਾਸਕੀ ਕੀ ਉਹ ਵਾਪਸ ਨਹੀਂ ਆਵੇਗਾ? ਸੱਚਮੁੱਚ? ਜੇ ਨਾ ਆਇਆ ਤਾਂ? ਬੇਸ਼ੱਕ ਨਾ ਆਵੇ, ਮੈਨੂੰ ਉਸਦੀ ਕੀ ਪਰਵਾਹ ਹੈ? ਮੈਂ ਕਿਉਂ ਮੁਫ਼ਤ ਦੇ ਵਿੱਚ ਉਸਦੇ ਮਰਨੇ ਮਰਦੀ ਫਿਰਾਂ? ਕੁਝ ਦੇਰ ਬਾਅਦ ਉਹ ਡੌਲੀ ਦੇ ਮਕਾਨ 'ਤੇ ਪਹੁੰਚ ਗਈ ਤੇ ਗੱਡੀ ਵਿੱਚੋਂ ਉਤਰ ਕੇ ਸਪਸ਼ੱਪ ਅੰਦਰ ਚਲੀ ਗਈ। ਨੌਕਰ ਪਾਸੋਂ ਉਸਨੂੰ ਪਤਾ ਲੱਗਾ ਕਿ ਡੌਲੀ ਤੇ ਕਿੱਟੀ ਦੋਵੇਂ ਭੈਣਾਂ ਅੰਦਰਲੇ ਕਮਰੇ ਵਿੱਚ ਬੈਠੀਆਂ ਹਨ। ਅੰਨਾ ਜਦ ਅੰਦਰ ਗਈ ਤਾਂ ਉਸ ਦੇ ਆਉਣ ਦੀ ਖ਼ਬਰ ਸੁਣ ਕੇ ਕਿੱਟੀ ਉੱਥੋਂ ਉੱਠ ਗਈ, ਪਰ ਡਾਲੀ ਉਸਨੂੰ ਬੜੇ ਪਿਆਰ ਨਾਲ ਮਿਲੀ ਤੇ ਕਹਿਣ ਲੱਗੀ, "ਭੈਣ, ਤੂੰ ਅਜੇ ਤੱਕ ਇੱਥੇ ਹੀ ਹੈਂ? ਮੈਂ ਤੇ ਤੈਨੂੰ ਆਪ ਮਿਲਣਾ ਚਾਹੁੰਦੀ ਸਾਂ, ਪਰ ਮੇਰਾ ਖ਼ਿਆਲ ਸੀ ਤੂੰ ਅਜੇ ਤੱਕ ਆਪਣੇ ਦਿਹਾਤੀ ਘਰ ਵਿੱਚ ਹੈਂ। ਮੇਰੇ ਪਤੀ ਦਾ ਇੱਕ ਖ਼ਤ ਆਇਆ ਹੈ?" ਅੰਨਾ ਨੇ ਪੁੱਛਿਆ। "ਕਿੱਟੀ ਵੀ ਆਈ ਹੋਈ ਹੈ?" "ਹਾਂ, ਹੁਣੇ ਉੱਠ ਕੇ ਗਈ ਹੈ।" "ਮੈਨੂੰ ਵੇਖ ਕੇ?" "ਸ਼ਾਇਦ ਉਹ ਮੇਰੇ ਮੱਥੇ ਨਹੀਂ ਲੱਗਣਾ ਚਾਹੁੰਦੀ।" "ਕੀ ਇਸ ਲਈ ਕਿ ਉਹ ਬਰਾਸਕੀ ਨੂੰ ਪਿਆਰ ਕਰਦੀ ਸੀ ਤੇ ਮੈਂ ਬਰਾਸਕੀ ਉਸ ਪਾਸੋਂ ਖੋਹ ਲਿਆ ਹੈ? ਪਰ ਉਸ ਵਿਚਾਰੀ ਨੂੰ ਬਰਾਸਕੀ ਦੀ ਨੀਚਤਾ ਦਾ ਕੀ ਪਤਾ? ਮੈਨੂੰ ਵੀ ਨਹੀਂ ਪਤਾ। ਉਸ ਖ਼ਾਤਰ ਅੱਜ ਮੈਂ ਆਪਣਾ ਸਰਬੰਸ ਗਵਾਈ ਬੈਠੀ ਹਾਂ।" ਡਾਲੀ ਉੱਠ ਕੇ ਦੂਸਰੇ ਕਮਰੇ ਵਿੱਚ ਗਈ ਤੇ ਜਾ ਕੇ ਉਹ ਚਿੱਠੀ ਲੈ ਆਈ ਤੇ ਅੰਨਾ ਨੂੰ ਦੇ ਦਿੱਤੀ। ਚਿੱਠੀ ਪੜ੍ਹ ਕੇ ਅੰਨਾ ਨੇ ਕਿਹਾ, "ਇਹ ਤੇ ਮੈਨੂੰ ਅੱਗੇ ਹੀ ਪਤਾ ਸੀ। ਬਰਾਸਕੀ ਵੱਲ ਵੀ ਉਸਨੇ ਇੱਕ ਤਾਰ ਭੇਜੀ ਸੀ ਕਿ ਉਹ ਅੰਨਾ ਨੂੰ ਤਲਾਕ ਨਹੀਂ ਦੇਣਾ ਚਾਹੁੰਦਾ। ਪਰ ਡਾਲੀ, ਮੈਂ ਇਸ ਵੇਲੇ ਤਲਾਕ ਬਾਰੇ ਕੁਝ ਪੁੱਛਣ ਲਈ ਨਹੀਂ ਆਈ। ਤਲਾਕ ਦਾ ਹੋਣਾ ਨਾ ਹੋਣਾ ਮੇਰੇ ਲਈ ਹੁਣ ਇੱਕੋ ਜਿਹੀ ਗੱਲ ਹੈ।" ਆਪਣੀ ਨਨਾਣ ਦੀ ਉਪਰਾਮਤਾ ਵੇਖ ਕੇ ਡਾਲੀ ਦੇ ਦਿਲ ਨੂੰ ਸਖ਼ਤ ਧੱਕਾ ਲੱਗਾ। ਉਹ ਬੋਲੀ, "ਕਿਉਂ ਭੈਣ, ਇਤਨੀ ਨਿਰਾਸ਼ ਕਿਉਂ ਹੋ ਗਈ ਹੈਂ ਤੂੰ?" "ਮੇਰੇ ਲਈ ਆਸ ਤੇ ਨਿਰਾਸਤਾ ਵਿੱਚ ਹੁਣ ਕੋਈ ਫ਼ਰਕ ਨਹੀਂ ਰਿਹਾ। ਹਾਂ ਸੱਚ, ਇਹ ਤੇ ਦੱਸ ਕਿੱਟੀ ਮੈਨੂੰ ਵੇਖ ਕੇ ਕਿਉਂ ਲੁਕ ਗਈ ਹੈ?" "ਨਹੀਂ, ਨਹੀਂ, ਇਹ ਗੱਲ ਤੇ ਨਹੀਂ। ਉਸਦਾ ਕਾਕਾ ਵੀ ਨਾਲ ਸੀ। ਉਸਨੂੰ ਵੇਖਣ ਗਈ ਹੈ, ਮਤੇ ਰੋਂਦਾ ਨਾ ਹੋਵੇ। ਉਹ ਆਈ ਕਿ ਆਈ।" ਤੇ ਉਹ ਉੱਠ ਕੇ ਕਿੱਟੀ ਨੂੰ ਸੱਦਣ ਲਈ ਚਲੀ ਗਈ। ਕਿੱਟੀ ਨੂੰ ਸਮਝਾ-ਬੁਝਾ ਕੇ ਉਸਨੇ ਬਾਹਰ ਲੈ ਆਂਦਾ। ਕਿੱਟੀ ਬੜੀ ਸੰਗਦੀ-ਸੰਗਦੀ ਅੰਨਾ ਦੇ ਕੋਲ ਗਈ, ਪਰ ਅੰਨਾ ਦੀ ਤਰਸਯੋਗ ਹਾਲਤ ਵੇਖ ਕੇ ਉਸਦੇ ਦਿਲ 'ਚੋਂ ਸਾਰੀ ਨਫ਼ਰਤ ਉੱਡ ਗਈ ਤੇ ਉਸਨੇ ਬੜੇ ਪਿਆਰ ਨਾਲ ਉਸ ਵੱਲ ਹੱਥ ਵਧਾਇਆ। ਅੰਨਾ ਬੋਲੀ, "ਕਿੱਟੀ, ਮੈਨੂੰ ਇਸ ਵਿੱਚ ਕੋਈ ਹੈਰਾਨੀ ਨਹੀਂ ਹੋਈ ਕਿ ਤੂੰ ਮੈਨੂੰ ਮਿਲਣਾ ਨਹੀਂ ਸੈਂ ਚਾਹੁੰਦੀ। ਹੁਣ ਕਿਸੇ ਗੱਲੋਂ ਵੀ ਮੈਨੂੰ ਗੁੱਸਾ ਨਹੀਂ ਆਉਂਦਾ। ਪਰ ਕੀ ਗੱਲ ਹੈ, ਤੂੰ ਕੁਝ ਸੁਸਤ ਮਾਲੂਮ ਹੁੰਨੀ ਐਂ। ਤੇਰੀ ਤਬੀਅਤ ਤੇ ਠੀਕ ਹੈ?" ਇਸ ਦੇ ਉੱਤਰ ਵਿੱਚ ਕਿੱਟੀ ਨੇ ਆਪਣੀ ਬੀਮਾਰੀ ਤੇ ਉਸਦੇ ਬੱਚੇ ਦੀ ਚਰਚਾ ਛੇੜ ਦਿੱਤੀ, ਪਰ ਅੰਨਾ ਇਹਨਾਂ ਗੱਲਾਂ ਵਿੱਚ ਉੱਕਾ ਦਿਲਚਸਪੀ ਨਹੀਂ ਸੀ ਲੈ ਰਹੀ। ਰਸਤੇ ਵਿੱਚ ਉਹ ਸੋਚਦੀ ਆਈ ਸੀ, ਉਹ ਡੌਲੀ ਦੇ ਸਾਹਮਣੇ ਆਪਣੇ ਦਿਲ ਦੀਆਂ ਸਾਰੀਆਂ ਗੁੱਝੀਆਂ ਗੱਲਾਂ ਖੋਲ੍ਹ ਦੇਵੇਗੀ, ਪਰ ਹੁਣ ਕੁਝ ਵੀ ਕਹਿਣ ਦੀ ਉਸਦੀ ਸਲਾਹ ਨਹੀਂ ਸੀ ਰਹੀ। ਉਸਨੂੰ ਨਿਸ਼ਚਾ ਹੋ ਚੁੱਕਾ ਸੀ ਕਿ ਉਸਦੀ ਮਾਨਸਿਕ ਹਾਲਤ ਨੂੰ ਹਜ਼ਾਰ ਦੱਸਣ 'ਤੇ ਵੀ ਕੋਈ ਸਮਝ ਨਹੀਂ ਸਕਦਾ। ਥੋੜ੍ਹਾ ਚਿਰ ਹੋਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਅੰਨਾ ਵਾਪਸ ਮੁੜ ਗਈ। ਦਿਲ 'ਤੇ ਜਿਹੜਾ ਬੋਝ ਲੱਦ ਕੇ ਉਹ ਆਈ ਸੀ, ਉਹ ਪੂਰੇ ਦਾ ਪੂਰਾ ਮੋੜ ਕੇ ਲੈ ਗਈ।
ਡਾਲੀ ਦੇ ਘਰੋਂ ਵਾਪਸ ਜਾਣ ਲੱਗਿਆਂ ਅੰਨਾ ਦਾ ਦਿਲ ਪਹਿਲਾਂ ਨਾਲੋਂ ਬਹੁਤ ਉਦਾਸ ਸੀ। ਕਿੱਟੀ ਦਾ ਉਸਨੂੰ ਵੇਖ ਕੇ ਕਿੰਨੀ ਕਤਰਾਣਾ, ਇਹ ਬੇਇੱਜ਼ਤੀ ਉਸਨੂੰ ਸੱਪ ਬਣ ਕੇ ਡੰਗ ਰਹੀ ਸੀ। ਉਹ ਸੋਚਦੀ, ਡਾਲੀ ਤੇ ਕਿੱਟੀ ਦੋਵੇਂ ਮੈਨੂੰ ਇਸ ਤਰ੍ਹਾਂ ਵੇਖ ਰਹੀਆਂ ਸਨ ਜਿਵੇਂ ਮੈਂ ਕੋਈ ਛੂਤ ਦੀ ਬੀਮਾਰੀ ਹਾਂ। ਚੰਗਾ ਹੋਇਆ ਜੋ ਮੈਂ ਡਾਲੀ ਨੂੰ ਦਿਲ ਦਾ ਭੇਦ ਨਹੀਂ ਦੱਸਿਆ, ਨਹੀਂ ਤੇ ਹੋਰ ਅਪਮਾਨਿਤ ਹੋਣਾ ਪੈਂਦਾ। ਮੇਰੀ ਦੁਰਗਤੀ ਤੋਂ ਜਾਣੂ ਹੋ ਕੇ ਸਗੋਂ ਉਸਨੇ ਦਿਲ ਵਿੱਚ ਖੁਸ਼ ਹੋਣਾ ਸੀ। ਕਿੱਟੀ ਨੂੰ ਤਾਂ ਉਦੋਂ ਵੀ ਬਹੁਤ ਖੁਸ਼ੀ ਹੁੰਦੀ। ਮੈਨੂੰ ਉਹ ਮੈਨੂੰ ਨਫ਼ਰਤ ਕਰਦੀ ਤੇ ਈਰਖਾ ਵੀ। ਉਹ ਮੈਨੂੰ ਇੱਕ ਬਜ਼ਾਰੀ ਔਰਤ ਸਮਝਦੀ ਹੈ। ਇਹ ਕੌਣ ਜਾ ਰਿਹਾ ਹੈ ਜਿਸਨੇ ਮੈਨੂੰ ਵੇਖ ਕੇ ਸਿਰੋਂ ਟੋਪੀ ਲਾਹ ਲਈ ਹੈ? ਸ਼ਾਇਦ ਉਸਨੇ ਮੈਨੂੰ ਮਜ਼ਾਕ ਕਰਨ ਲਈ ਇਹ ਕੀਤਾ ਹੋਵੇ। ਉਹ ਗੱਡੀਆਂ ਵਾਲੇ ਇੱਕ ਦੂਜੇ ਨੂੰ ਗਾਲ੍ਹਾਂ ਕੱਢ ਰਹੇ ਹਨ। ਸਾਡੀ ਸਾਰਿਆਂ ਦੀ ਇਹੋ ਹਾਲਤ ਹੈ। ਗਿਰਜੇ ਦਾ ਘੜਿਆਲ ਵੱਜ ਰਿਹਾ ਹੈ। ਲੋਕ ਪ੍ਰਾਰਥਨਾ ਕਰਨ ਲਈ ਜਾ ਰਹੇ ਹਨ। ਉਹ ਪਾਖੰਡੀ ਨਾ ਹੋਣ ਤੇ ਸਭ ਝੂਠੇ ਤੇ ਮਕਾਰ ਹਨ, ਦਿਖਾਵੇ ਦੀ ਭਗਤੀ। ਇਸੇ ਤਰ੍ਹਾਂ ਦੇ ਵਿਕੋਲੇਤਰੇ ਖ਼ਿਆਲਾਂ ਵਿੱਚ ਡੁੱਬਦੀ ਤਰਦੀ ਉਹ ਘਰ ਪਹੁੰਚੀ, ਜਿੱਥੇ ਜਾ ਕੇ ਉਸਨੂੰ ਬਰਾਸਕੀ ਦਾ ਤਾਰ ਮਿਲਿਆ। ਸਵੇਰ ਵਾਲੇ ਤਾਰ ਦੇ ਉੱਤਰ ਵਿੱਚ ਉਸ ਵਿੱਚ ਲਿਖਿਆ ਸੀ, ਮੈਂ ਰਾਤ ਦਸ ਵਜੇ ਤੋਂ ਪਹਿਲਾਂ ਨਹੀਂ ਆ ਸਕਦਾ। ਚੰਗੀ ਗੱਲ ਹੈ, ਉਹ ਸੋਚਣ ਲੱਗੀ, ਮੈਨੂੰ ਖ਼ੁਦ ਉਸ ਦੇ ਪਾਸ ਜਾਣਾ ਚਾਹੀਦਾ ਹੈ। ਮੈਨੂੰ ਵੇਖ ਕੇ ਸੜ-ਬਲ ਉੱਠੇਗਾ, ਪਰ ਮੈਂ ਵੀ ਤਾਂ ਇਹੋ ਚਾਹੁੰਦੀ ਹਾਂ ਕਿ ਉਹ ਖੂਬ ਸੜੇ, ਮੱਛੀ ਵਾਂਗ ਤੜਫੇ। ਜ਼ਾਲਮ, ਬੇਮੁਰੱਵਤ! ਉਸ ਪਾਸੋਂ ਸਦਾ ਲਈ ਵੱਖ ਹੋਣ ਤੋਂ ਪਹਿਲਾਂ ਮੈਂ ਇੱਕ ਵਾਰੀ ਦਿਲ ਖੋਲ੍ਹ ਕੇ ਉਸ ਨਾਲ ਗੱਲਾਂ ਕਰਨੀਆਂ ਚਾਹੁੰਦੀ ਹਾਂ। ਅੱਜ ਉਸ ਲਈ ਮੇਰੇ ਦਿਲ ਵਿੱਚ ਜਿਹੜੀ ਨਫ਼ਰਤ ਜਾਗ ਉੱਠੀ ਹੈ, ਇਹੋ ਜਿਹੀ ਜ਼ਿੰਦਗੀ ਭਰ ਵਿੱਚ ਕਦੀ ਨਹੀਂ ਸੀ ਜਾਗੀ। ਉਸ ਵੇਲੇ ਜ਼ਰੂਰ ਉਹ ਉਸ ਚੁਲਬੁਲੀ ਕੁੜੀ, ਉਸ ਬੱਘੀ ਵਾਲੀ ਨਾਲ ਰੰਗ-ਰਲੀਆਂ ਮਨਾ ਰਿਹਾ ਹੋਵੇਗਾ। ਮੈਂ ਜਾਂਦਿਆਂ ਹੀ ਉਸ ਦਾ ਸਾਰਾ ਹੀਜ-ਪਿਆਰ ਖੋਲ੍ਹ ਦਿਆਂਗੀ। ਉਹ ਛੋਕਰੀ ਅਜੇ ਤੱਕ ਇਸ ਮਕਾਰ ਦੇ ਹੱਥਕੰਡਿਆਂ ਤੋਂ ਜਾਣੂ ਨਹੀਂ ਹੋਣੀ। ਮੈਂ ਉਸ ਨੂੰ ਇੱਕ-ਇੱਕ ਗੱਲ ਖੋਲ੍ਹ ਕੇ ਦੱਸਾਂਗੀ ਕਿ ਕਿਸ ਤਰ੍ਹਾਂ ਇਸ ਬਦਮਾਸ਼ ਨੇ ਪਹਿਲਾਂ ਕਿੱਟੀ ਨੂੰ ਧੋਖਾ ਦਿੱਤਾ ਤੇ ਫਿਰ ਇਸ ਨੇ ਮੇਰਾ ਝੁੱਗਾ ਚੌੜ ਕੀਤਾ। ਰੇਲ-ਗੱਡੀ ਦਾ ਵਕਤ ਹੋ ਚੱਲਿਆ ਸੀ। ਅੰਨਾ ਨੇ ਝਟਪਟ ਆਪਣੇ ਹੈਂਡ-ਬੈਗ ਵਿੱਚ ਦੋ-ਚਾਰ ਜ਼ਰੂਰੀ ਕੱਪੜੇ ਤੇ ਸਫ਼ਰ ਦੀਆਂ ਕੁਝ ਹੋਰ ਚੀਜ਼ਾਂ ਰੱਖ ਲਈਆਂ। ਉਸ ਨੂੰ ਨਿਸ਼ਚਾ ਹੋ ਚੁੱਕਾ ਸੀ ਕਿ ਹੁਣ ਦੀ ਗਈ ਉਹ ਮੁੜ ਕੇ ਮਾਸਕੋ ਵਿੱਚ ਪੈਰ ਨਹੀਂ ਪਾਏਗੀ। ਪਰ ਜਾਏਗੀ ਕਿੱਥੇ? ਇਸ ਦਾ ਜਵਾਬ ਸ਼ਾਇਦ ਉਸ ਪਾਸ ਕੋਈ ਨਹੀਂ ਸੀ। ਬਾਹਰ ਬੱਘੀ ਤਿਆਰ ਖੜ੍ਹੀ ਸੀ। ਉਸ ਦੇ ਰੋਕਦਿਆਂ-ਰੋਕਦਿਆਂ ਵੀ ਪੀਟਰ ਨਾਂ ਦਾ ਇੱਕ ਨੌਕਰ ਉਸ ਦੇ ਨਾਲ ਤਿਆਰ ਹੋ ਪਿਆ। ਅੰਨਾ ਬੱਘੀ ਵਿੱਚ ਜਾ ਬੈਠੀ ਤੇ ਬੱਘੀ ਰੇਲਵੇ ਸਟੇਸ਼ਨ ਵੱਲ ਚੱਲ ਪਈ। ਰਸਤੇ ਵਿੱਚ ਪੁਲਸੀਆ ਇੱਕ ਸ਼ਰਾਬੀ ਨੂੰ ਫੜ ਕੇ ਲਈ ਜਾਂਦਾ ਸੀ। ਅੰਨਾ ਉਸ ਨੂੰ ਵੇਖ ਕੇ ਸੋਚਣ ਲੱਗੀ, ਇਸ ਬੇਵਕੂਫ਼ ਨੇ ਸ਼ਰਾਬ ਪੀਣ ਤੋਂ ਪਹਿਲਾਂ ਖ਼ਿਆਲ ਕੀਤਾ ਹੋਵੇਗਾ ਕਿ ਸ਼ਰਾਬ ਪੀਣ ਨਾਲ ਉਸ ਦਾ ਗ਼ਮ ਗ਼ਲਤ ਹੋ ਜਾਵੇਗਾ। ਉਹ ਸਾਰੇ ਦੁੱਖਾਂ ਨੂੰ ਭੁਲਾ ਕੇ ਸਵਰਗ ਦੀ ਪੀਂਘ ਝੂਟਣ ਲੱਗ ਪਵੇਗਾ। ਇਹੋ ਗ਼ਲਤੀ ਬਰਾਸਕੀ ਨੇ ਤੇ ਇਹੋ ਮੈਂ ਵੀ ਕੀਤੀ ਸੀ, ਜਦ ਅਸੀਂ ਇੱਕ ਦੂਜੇ ਪਾਸੋਂ ਪ੍ਰੇਮ ਦਾ ਅੰਮ੍ਰਿਤ ਪੀਣ ਲਈ ਉਤਾਵਲੇ ਹੋ ਰਹੇ ਸਾਂ। ਉਹ ਕਿਉਂ ਮੇਰੇ ਪਿੱਛੇ ਮਤਵਾਲਾ ਹੋਇਆ ਸੀ ਤੇ ਮੈਂ ਹੀ ਕਿਉਂ ਉਸ ਉੱਤੇ ਲੱਟੂ ਹੋ ਕੇ ਆਪਣੇ ਹੱਥੀਂ ਆਪਣੀਆਂ ਬੇੜੀਆਂ ਵਿੱਚ ਵੱਟੇ ਪਾਏ? ਪਰ ਇਸ ਵਿੱਚ ਭੁੱਲ ਮੇਰੀ ਸੀ ਤੇ ਵਧੀਕੀ ਉਸ ਦੀ। ਮੈਂ ਸਮਝਦੀ ਸਾਂ ਕਿ ਉਹ ਮੇਰੇ ਪਿਆਰ ਪਿੱਛੇ ਸਮਾਜ ਦੀਆਂ ਤੋਹਮਤਾਂ ਦਾ ਸ਼ਿਕਾਰ ਬਣਿਆ ਤੇ ਘਰਦਿਆਂ ਦਾ ਵੀ। ਪਰ ਅਸਲ ਗੱਲ ਇਹ ਸੀ ਕਿ ਉਸ ਦੇ ਦਿਲ ਵਿੱਚ ਪ੍ਰੇਮ ਨਾਲੋਂ ਹੰਕਾਰ ਬਹੁਤਾ ਸੀ। ਉਹ ਇੱਕ ਉੱਚੇ ਘਰਾਣੇ ਦੀ ਵਿਆਹੀ-ਵਰੀ ਜ਼ਨਾਨੀ ਨੂੰ ਫਸਾ ਕੇ ਆਪਣੇ ਹੈਕੜ ਦਾ ਸਿੱਕਾ ਲੋਕਾਂ ਉੱਤੇ ਬਿਠਾਉਣਾ ਚਾਹੁੰਦਾ ਸੀ ਤਾਂ ਜੋ ਲੋਕ ਕਹਿਣ, ਬਈ ਵਾਹ!
ਬਰਾਸਕੀ ਨੇ ਕਮਾਲ ਕਰ ਦਿੱਤਾ। ਐਡੇ ਵੱਡੇ ਘਰ ਦੀ ਸੋਹਣੀ ਸੁਆਣੀ ਨੂੰ ਗੁਲਾਮ ਬਣਾ ਲਿਆ ਸੂ ਤੇ ਉਸ ਦੀ ਇਹ ਨੀਚ ਖ਼ਾਹਿਸ਼ ਪੂਰੀ ਵੀ ਹੋ ਗਈ। ਅੱਜ ਉਹ ਕਿੱਥੇ ਮੈਥੋਂ ਖਹਿੜਾ ਛੁਡਾਉਣਾ ਚਾਹੁੰਦਾ ਹੈ, ਇਸ ਲਈ ਕਿ ਮੈਂ ਹੁਣ ਵੱਡੇ ਘਰ ਦੀ ਸੁਆਣੀ ਨਹੀਂ ਰਹੀ, ਕੇਵਲ ਇੱਕ ਅਮੀਰ ਦੀ ਰਖੇਲ ਮਾਤਰ ਹਾਂ, ਉਹ ਵੀ ਧੋਬੀ ਦੇ ਕੁੱਤੇ ਵਾਂਗ ਘਰੋਂ ਘਾਟੋਂ ਧੱਕੀ ਹੋਈ। ਹੁਣ ਮੈਨੂੰ ਨਾਲ ਰੱਖਣ ਵਿੱਚ ਉਹਨੂੰ ਕੋਈ ਵਡਿੱਤਣ ਨਹੀਂ ਜਾਪਦੀ, ਸਗੋਂ ਉਲਟਾ ਮੇਰੇ ਸਾਥ ਨੂੰ ਉਹ ਆਪਣੇ ਲਈ ਹੇਠੀ ਸਮਝਣ ਲੱਗ ਪਿਆ ਹੈ। ਮੈਂ ਜਿਉਂ-ਜਿਉਂ ਉਸ ਨੂੰ ਆਪਣੇ ਪ੍ਰੇਮ-ਬੰਧਨ ਵਿੱਚ ਬੰਨ੍ਹਣ ਦੀ ਕੋਸ਼ਿਸ਼ ਕਰਦੀ ਹਾਂ, ਉਹ ਤਿਉਂ-ਤਿਉਂ ਅੱਕਦਾ ਜਾਂਦਾ ਹੈ, ਮੈਥੋਂ ਪੱਲਾ ਛੁਡਾਉਣ ਲਈ ਛਟਪਟਾਂਦਾ ਹੈ। ਉਹ ਕਹਿੰਦਾ ਹੈ ਕਿ ਮੈਂ ਈਰਖਣ ਹੋ ਗਈ ਹਾਂ, ਪਰ ਮੈਂ ਕੀ ਈਰਖਣ ਹਾਂ? ਨਹੀਂ, ਮੈਂ ਈਰਖਣ ਨਹੀਂ, ਅਸੰਤੁਸ਼ਟ ਹਾਂ। ਮੰਨ ਲਓ ਕਿ ਕਰੈਨਿਨ ਮੈਨੂੰ ਤਲਾਕ ਦੇ ਦੇਵੇ। ਇਹ ਮੰਨ ਲਓ ਕਿ ਮੇਰਾ ਸੇਰੋਜਾ ਮੈਨੂੰ ਮਿਲ ਜਾਵੇ ਤੇ ਬਰਾਸਕੀ ਨਾਲ ਮੇਰਾ ਕਾਨੂੰਨੀ ਤੌਰ 'ਤੇ ਵਿਆਹ ਵੀ ਹੋ ਜਾਵੇ, ਫਿਰ ਮੇਰੀ ਅਸੰਤੁਸ਼ਟਤਾ ਦੂਰ ਹੋ ਜਾਵੇਗੀ? ਕੀ ਫਿਰ ਕਿੱਟੀ ਮੈਨੂੰ ਨਫ਼ਰਤ ਨਹੀਂ ਕਰੇਗੀ? ਕੀ ਸਰੋਜਾ ਦੇ ਦਿਲੋਂ ਇਹ ਗੱਲ ਦੂਰ ਹੋ ਜਾਵੇਗੀ ਉਸ ਦੇ ਦੋ ਪਿਓ ਹਨ, ਇੱਕ ਸਕਾ ਤੇ ਇੱਕ ਮਤਰੇਆ? ਨਹੀਂ, ਨਹੀਂ, ਇਹ ਸਭ ਕੁਝ ਅਸੰਭਵ ਹੈ। ਮੈਂ ਜਿਸ ਗ਼ਲਤ ਰਸਤੇ ਪੈ ਕੇ ਡੂੰਘੀ ਖਾਈ ਵਿੱਚ ਡਿੱਗ ਚੁੱਕੀ ਹਾਂ, ਉੱਥੋਂ ਨਿਕਲਣ ਦਾ ਹੁਣ ਕੋਈ ਚਾਰਾ ਨਹੀਂ। ਹੁਣ ਅਸੀਂ ਦੋਵੇਂ ਇੱਕ ਦੂਜੇ ਲਈ ਅਸਹਿ ਬੋਝ ਹਾਂ। ਬੱਘੀ ਨਿਜ਼ਨੀ ਸਟੇਸ਼ਨ 'ਤੇ ਪਹੁੰਚ ਗਈ। ਕੁਲੀ ਨੇ ਉਸ ਨੂੰ ਘੇਰ ਲਿਆ। ਖ਼ਿਆਲਾਂ ਦੀ ਉਲਝਣ ਵਿੱਚ ਉਸ ਨੂੰ ਚੇਤਾ ਹੀ ਭੁੱਲ ਚੁੱਕਾ ਸੀ ਕਿ ਉਸ ਨੇ ਕਿੱਥੇ ਜਾਣਾ ਹੈ। ਪੀਟਰ ਨੇ ਪੁੱਛਿਆ, "ਸਰਕਾਰ, ਟਿਕਟ ਲੈ ਆਵਾਂ?" ਅੰਨਾ ਨੇ ਹਾਂ ਵਿੱਚ ਉੱਤਰ ਦਿੱਤਾ। ਅੰਨਾ ਵੇਟਿੰਗ ਰੂਮ ਵਿੱਚ ਜਾ ਕੇ ਕਾਊਚ 'ਤੇ ਬੈਠ ਗਈ। ਸਾਰੀ ਰਾਤ ਤੇ ਸਾਰਾ ਦਿਨ ਤਰ੍ਹਾਂ-ਤਰ੍ਹਾਂ ਦੀਆਂ ਸੋਚਾਂ ਸੋਚਦਿਆਂ ਉਸ ਦੇ ਸਿਰ ਨੂੰ ਦਰਦ ਸ਼ੁਰੂ ਹੋ ਗਈ ਸੀ। ਸਟੇਸ਼ਨ ਦੇ ਜਿੰਨੇ ਮੁਸਾਫ਼ਰ ਉਸ ਦੇ ਸਾਹਮਣਿਓਂ ਲੰਘ ਰਹੇ ਸਨ, ਸਾਰੇ ਉਸ ਨੂੰ ਜਿੰਨਾਂ-ਚੁੜੇਲਾਂ ਦੇ ਕਾਲੇ ਪਰਛਾਵੇਂ ਦਿਖਾਈ ਦਿੰਦੇ ਸਨ। ਕਿਸੇ-ਕਿਸੇ ਵੇਲੇ ਉਸ ਨੂੰ ਆਪਣੇ ਨਿਰਾਸ਼ ਤੇ ਹਨੇਰੇ ਜੀਵਨ ਵਿੱਚ ਫਿਰ ਆਸ ਦੀ ਮਾੜੀ ਜਿਹੀ ਚਮਕ ਆਣ ਦਿਖਾਈ ਦੇਂਦੀ। ਉਹ ਸੋਚਣ ਲੱਗਦੀ, "ਕੀ ਹੋ ਗਿਆ ਹੈ? ਕੁਝ ਵੀ ਨਹੀਂ। ਇਹ ਸਭ ਕੁਝ ਠੀਕ ਹੋ ਸਕਦਾ ਹੈ। ਦੁਨੀਆਂ ਵਿੱਚ ਕੁਝ ਵੀ ਅਸੰਭਵ ਨਹੀਂ। ਹੁਣ ਵੀ ਜੀਵਨ ਦੀਆਂ ਉਲਝਣਾਂ ਸੁਲਝ ਸਕਦੀਆਂ ਸਨ।" ਇਸ ਕਲਪਨਾ ਉੱਤੇ ਵਿਸ਼ਵਾਸ ਕਰਨ ਲਈ ਉਸ ਦੇ ਅੰਦਰੋਂ ਇੱਕ ਕਾਹਲੀ ਜਿਹੀ ਖ਼ਾਹਿਸ਼ ਜਾਗ ਉੱਠਦੀ, ਪਰ ਝਟਪਟ ਹੀ ਨਿਰਾਸ਼ਤਾ ਦਾ ਵਾਬਰੋਲਾ ਆ ਕੇ ਉਸ ਦੀ ਆਸ ਦੇ ਇਸ ਟਿਮਕਦੇ ਦੀਵੇ ਨੂੰ ਬੁਝਾ ਜਾਂਦਾ। ਉਸ ਦਾ ਅੰਤঃਕਰਨ ਕਹਿ ਉੱਠਦਾ, "ਦੀਵੇ ਦਾ ਤੇਲ ਹੀ ਜਦ ਮੁੱਕ ਚੁੱਕਾ ਹੈ ਤਾਂ ਇਹ ਜਗੇਗਾ ਕਾਹਦੇ ਆਸਰੇ? ਤੇਲ ਮਿਲਣ ਦੀ ਆਸ ਹੁਣ ਮੁੱਕ ਚੁੱਕੀ ਹੈ।" ਘੰਟੀ ਵੱਜੀ ਤੇ ਜਿਸ ਤੋਂ ਬਾਅਦ ਗੱਡੀ ਆ ਗਈ। ਮੁਸਾਫ਼ਰਾਂ ਵਿੱਚ ਹਫੜਾ-ਦਫੜੀ ਮੱਚ ਗਈ। ਸਭ ਆਪੋ-ਆਪਣੀਆਂ ਸੀਟਾਂ ਮੱਲਣ ਲੱਗੇ। ਅੰਨਾ ਦਾ ਨੌਕਰ ਆਪਣੀ ਮਾਲਕਣ ਨੂੰ ਫਸਟ ਕਲਾਸ ਦੇ ਨਿਵੇਕਲੇ ਡੱਬੇ ਵਿੱਚ ਬਿਠਾਉਣ ਤੋਂ ਬਾਅਦ ਸਲਾਮ ਕਰ ਕੇ ਵਾਪਸ ਚਲਾ ਗਿਆ। ਦੂਜੀ ਘੰਟੀ ਵੱਜੀ ਤੇ ਇਸ ਤੋਂ ਬਾਅਦ ਤੀਜੀ ਗੱਡੀ ਤੁਰ ਪਈ। ਅੰਨਾ ਨੂੰ ਨਾਲ ਵਾਲੇ ਡੱਬੇ ਵਿੱਚੋਂ ਕੁਝ ਲੋਕਾਂ ਦੇ ਹੱਸਣ-ਖੇਡਣ ਦੀ ਆਵਾਜ਼ ਸੁਣਾਈ ਦੇ ਰਹੀ ਸੀ, ਜਿਹੜੀ ਅੰਨਾ ਨੂੰ ਬੜੀ ਡਰਾਉਣੀ ਤੇ ਅਸਹਿ ਮਾਲੂਮ ਹੁੰਦੀ ਸੀ। ਉਹ ਬੁੱਲ੍ਹ ਟੁੱਕਦੀ ਹੋਈ ਸੋਚਣ ਲੱਗੀ, "ਭਲਾ ਇਹ ਲੋਕ ਕਿਉਂ ਇਤਨਾ ਹੱਸ ਰਹੇ ਹਨ? ਦੁਨੀਆਂ ਵਿੱਚ ਕੋਈ ਸਭ ਤੋਂ ਵੱਡੀ ਬੇਵਕੂਫ਼ੀ ਹੈ ਤਾਂ ਹਾਸਾ ਹੈ।" ਗੱਡੀ ਜਦ ਦੂਜੇ ਸਟੇਸ਼ਨ 'ਤੇ ਜਾ ਕੇ ਰੁਕੀ ਤਾਂ ਅੰਨਾ ਉੱਤਰ ਖੜੋਤੀ। ਭੀੜ ਪਾਸੋਂ ਉਹ ਇੱਕ ਤਰ੍ਹਾਂ ਪੱਲੇ ਸਮੇਟ ਕੇ ਬਚ-ਬਚ ਕੇ ਲੰਘ ਰਹੀ ਸੀ, ਜਿਵੇਂ ਇਹ ਸਾਰੇ ਛੂਤ ਦੇ ਬੀਮਾਰ ਹਨ।
ਲੋਕੀਂ ਬੜੇ ਧਿਆਨ ਨਾਲ ਉਸ ਵੱਲ ਤੱਕ ਰਹੇ ਸਨ। ਅੰਨਾ ਆਪਣੇ ਦਿਮਾਗ਼ ਉੱਤੇ ਸਾਰਾ ਜ਼ੋਰ ਦੇ ਕੇ ਸੋਚ ਰਹੀ ਸੀ ਕਿ ਉਹ ਇਸ ਸਟੇਸ਼ਨ 'ਤੇ ਕਿਉਂ ਉਤਰੀ ਹੈ। ਕਾਫ਼ੀ ਸੋਚਣ ਤੋਂ ਬਾਅਦ ਉਸਨੂੰ ਖ਼ਿਆਲ ਆਇਆ ਕਿ ਉਹ ਇਹ ਜਾਣਨ ਲਈ ਉਤਰੀ ਹੈ ਕਿ ਬਰਾਸਕੀ ਨੇ ਉਸਦੇ ਰੁੱਕੇ ਦਾ ਕੋਈ ਜਵਾਬ ਦਿੱਤਾ ਹੈ ਕਿ ਨਹੀਂ। ਉਹ ਸੋਚਣ ਲੱਗੀ, ਜੇ ਉਸਨੇ ਉੱਤਰ ਭੇਜਿਆ ਹੋਵੇਗਾ। ਇਸ ਵੇਲੇ ਉਸਦਾ ਨੌਕਰ, ਜਿਸਨੂੰ ਵੱਡੇ ਵੇਲੇ ਉਸਨੇ ਰੁੱਕਾ ਦੇ ਕੇ ਬਰਾਸਕੀ ਦੇ ਪਿੰਡ ਭੇਜਿਆ ਸੀ, ਆਉਂਦਾ ਦਿਖਾਈ ਦਿੱਤਾ। ਰੁੱਕੇ ਦੇ ਜਵਾਬ ਵਿੱਚ ਜਿਹੜੀ ਚਿੱਠੀ ਉਹ ਲਿਆਇਆ ਸੀ, ਉਹ ਉਸਨੇ ਅੰਨਾ ਦੇ ਹਵਾਲੇ ਕਰ ਦਿੱਤੀ। ਚਿੱਠੀ ਵਿੱਚ ਇਤਨਾ ਹੀ ਲਿਖਿਆ ਸੀ, "ਮੈਨੂੰ ਅਫ਼ਸੋਸ ਹੈ ਕਿ ਅੱਜ ਰਾਤ ਨੂੰ ਵੀ ਮੈਂ ਵਾਪਸ ਨਹੀਂ ਆ ਸਕਦਾ। ਕੱਲ੍ਹ ਕਿਸੇ ਵੇਲੇ ਜ਼ਰੂਰ ਪਹੁੰਚ ਜਾਵਾਂਗਾ।" ਪੜ੍ਹ ਕੇ ਅੰਨਾ ਦਾ ਸਰੀਰ ਕੰਬਣ ਲੱਗ ਪਿਆ। ਉਸਨੇ ਨੌਕਰ ਨੂੰ ਪੁੱਛਿਆ, "ਉਹ ਆਪ ਘਰ ਹੀ ਸਨ? ਕੀ ਪਏ ਕਰਦੇ ਸਨ?" "ਜੀ ਨਹੀਂ ਸਰਕਾਰ, ਉਹ ਆਪ ਕਿਤੇ ਗਏ ਹੋਏ ਸਨ। ਚਿੱਠੀ ਲਿਖ ਮਾਲੀ ਨੂੰ ਦੇ ਗਏ ਸਨ ਕਿ ਉਹ ਡਾਕ ਵਿੱਚ ਪਾ ਦੇਵੇ, ਪਰ ਜਦ ਮੈਂ ਏਸੇ ਜਵਾਬ ਨੂੰ ਲੈਣ ਲਈ ਜਾ ਪਹੁੰਚਾ ਤਾਂ ਉਸਨੇ ਲਿਫ਼ਾਫ਼ਾ ਮੈਨੂੰ ਦੇ ਦਿੱਤਾ।" "ਤੇ ਤੂੰ ਮਾਲੀ ਤੋਂ ਪੁੱਛਿਆ ਸੀ ਕਿ ਉਹ ਆਪ ਕਿੱਥੇ ਗਏ ਹੋਏ ਸਨ?" "ਜੀ, ਪੁੱਛਿਆ ਸੀ।" "ਫਿਰ ਉਸਨੇ ਕੀ ਦੱਸਿਆ?" "ਉਸਨੇ ਦੱਸਿਆ ਸੀ ਕਿ ਉਹ ਪ੍ਰਿੰਸਿਸ ਸੁਰੇਨਿਕਾ ਨੂੰ ਨਾਲ ਲੈ ਕੇ ਕਿਸੇ ਹੋਰ ਦਿਹਾਤ ਵਿੱਚ ਗਏ ਸਨ ਤੇ ਜਾਂਦੇ ਹੋਏ ਮਾਲੀ ਨੂੰ ਕਹਿ ਗਏ ਸਨ ਕਿ ਰਾਤ ਦੇ ਮੁੜਨ ਦੀ ਉਡੀਕ ਨਾ ਰੱਖੇ।" "ਪ੍ਰਿੰਸਿਸ ਸੁਰੇਨਿਕਾ? ਸੁਰੇਨਿਕਾ? ਸੁ..." ਅੰਨਾ ਇਸ ਤਰ੍ਹਾਂ ਇਸ ਫ਼ਿਕਰੇ ਨੂੰ ਦੁਹਰਾਉਂਦੀ ਚਲੀ ਜਾ ਰਹੀ ਸੀ, ਜਿਸ ਤਰ੍ਹਾਂ ਇਹ ਕੋਈ ਬੜਾ ਔਖਾ ਨਾ ਹੱਲ ਹੋ ਸਕਣ ਵਾਲਾ ਸਵਾਲ ਹੈ। "ਹਾਂ ਸਰਕਾਰ, ਉਹੀ ਪ੍ਰਿੰਸੈਸ ਜਿਹੜੀ ਕੱਲ੍ਹ ਸਵੇਰੇ ਬੱਘੀ ਵਿੱਚ ਸਾਡੇ ਬੰਗਲੇ ਆਈ ਸੀ ਤੇ ਮਾਲਕ ਨੂੰ ਇੱਕ ਪਾਰਸਲ ਦੇ ਗਈ ਸੀ।" "ਮੈਂ ਸਮਝ ਗਈ। ਚੰਗੀ ਗੱਲ ਹੈ। ਤੂੰ ਵਾਪਸ ਘਰ ਚੱਲ।" ਤੇ ਮੈਂ ਫ਼ਿਕਰਾ ਅਧੂਰਾ ਹੀ ਛੱਡ ਕੇ ਉਹ ਪਲੇਟਫ਼ਾਰਮ ਦੇ ਦੂਜੇ ਸਿਰੇ ਵੱਲ ਹੋ ਤੁਰੀ। ਕੁਝ ਮਨਚਲੇ ਆਦਮੀਆਂ ਨੇ ਅਜੇ ਤੀਕ ਉਸਦਾ ਪਿੱਛਾ ਨਹੀਂ ਸੀ ਛੱਡਿਆ। ਰਖੇਲੀਆਂ ਜਾਂ ਬਜ਼ਾਰੀ ਜ਼ਨਾਨੀਆਂ ਵਿੱਚ ਲੋਕੀਂ ਬਹੁਤਾ ਫ਼ਰਕ ਨਹੀਂ ਸਮਝਦੇ ਤੇ ਅੰਨਾ ਬਾਬਤ ਹੁਣ ਗੱਲ ਲੁਕੀ-ਛਿਪੀ ਨਹੀਂ ਸੀ ਰਹਿ ਗਈ ਕਿ ਉਹ ਇੱਕ ਅਮੀਰ ਦੀ ਰਖੇਲੀ ਹੈ। ਉਹ ਲੋਕ ਉਸ ਵੱਲ ਵੇਖ ਕੇ ਕਿਆਪੋ ਵਿੱਚ ਅੱਖਾਂ ਮਟਕਾਉਂਦੇ ਤੇ ਭਾਂਤੋ-ਭਾਂਤੀ ਬੋਲੀ ਬੋਲਦੇ ਹੋਏ ਉਸਦੇ ਮਗਰੇ-ਮਗਰ ਕੁਝ ਵਿੱਥ 'ਤੇ ਜਾ ਰਹੇ ਸਨ। ਦੋ ਤੀਵੀਆਂ ਉਸਦੇ ਸਾਹਮਣਿਓਂ ਲੰਘਦੀਆਂ ਹੋਈਆਂ ਉਸ ਵੱਲ ਇਸ ਤਰ੍ਹਾਂ ਤੱਕੀਆਂ, ਜਿਵੇਂ ਅੰਨਾ ਕੋਈ ਨਿਲਾਮੀ ਦਾ ਮਾਲ ਹੈ, ਜਿਸਨੂੰ ਹਰ ਕੋਈ ਵੇਖਣ-ਪਰਖਣ ਦਾ ਹੱਕ ਰੱਖਦਾ ਹੈ। ਪਰ ਅੰਨਾ ਦਾ ਧਿਆਨ ਕਿਸੇ ਵੱਲ ਨਹੀਂ ਸੀ। ਸਾਹਮਣੇ ਪਾਸਿਓਂ ਸਟੇਸ਼ਨ ਮਾਸਟਰ ਤੁਰਿਆ ਆ ਰਿਹਾ ਸੀ। ਉਸਨੇ ਪੁੱਛਿਆ, "ਮੈਡਮ! ਕਿਹੜੀ ਗੱਡੀ ਜਾਣੀ ਚਾਹੁੰਦੇ ਹੋ?" ਪਰ ਉਸਨੇ ਕੋਈ ਉੱਤਰ ਨਾ ਦਿੱਤਾ। ਉਹ ਬਰਾਬਰ ਅੱਗੇ ਹੀ ਵਧਦੀ ਗਈ। ਕਾਫ਼ੀ ਦੂਰ ਜਾ ਕੇ ਉਹ ਦਿਲ ਵਿੱਚ ਸੋਚਣ ਲੱਗੀ, "ਹੇ ਪਰਮਾਤਮਾ, ਮੈਂ ਕਿੱਧਰ ਜਾ ਰਹੀ ਹਾਂ?" ਬਹੁਤ ਦੂਰ ਜਦ ਪਲੇਟਫ਼ਾਰਮ ਦੀ ਹੱਦ ਮੁੱਕ ਗਈ ਤਾਂ ਉਹ ਖੜ੍ਹੀ ਹੋ ਗਈ। ਅਚਾਨਕ ਰੇਲ ਦੀ ਪਟੜੀ ਉੱਤੇ ਭੂਚਾਲ ਵਰਗੇ ਝੂਟੇ ਉਸਨੂੰ ਆਉਂਦੇ ਜਾਪੇ। ਸਾਹਮਣਿਓਂ ਮਾਲ-ਗੱਡੀ ਆ ਰਹੀ ਸੀ। ਅੰਨਾ ਨੂੰ ਚੇਤਾ ਆਇਆ ਕਿ ਜਿਸ ਦਿਨ ਪਹਿਲੀ ਵਾਰ ਉਹ ਬਰਾਸਕੀ ਨੂੰ ਮਾਸਕੋ ਦੇ ਸਟੇਸ਼ਨ 'ਤੇ ਮਿਲੀ ਸੀ ਤਾਂ ਉਸ ਦਿਨ ਇੱਕ ਆਦਮੀ ਗੱਡੀ ਹੇਠ ਆ ਕੇ ਕੁਚਲਿਆ ਗਿਆ ਸੀ। ਉਹ ਸੋਚਣ ਲੱਗੀ, "ਠੀਕ ਹੈ, ਇਹੋ ਉਪਾਅ ਮੇਰੇ ਲਈ ਸਭ ਤੋਂ ਚੰਗਾ ਹੈ, ਪਰ ਸ਼ਾਇਦ ਪਹਿਲਾਂ ਤੋਂ ਹੀ ਮੈਂ ਕੁਝ ਏਸੇ ਤਰ੍ਹਾਂ ਦਾ ਸੋਚ-ਵਿਚਾਰ ਕਰਦੀ ਆ ਰਹੀ ਸੀ। ਪਤਾ ਨਹੀਂ ਉਹ ਮੈਨੂੰ ਕਿਉਂ ਭੁੱਲ ਗਈ ਸੀ।
ਉਹ ਝਟਪਟ ਪਾਣੀ ਦੀ ਟੈਂਕੀ ਲਾਗਲੀਆਂ ਪੌੜੀਆਂ ਥਾਣੀਂ ਉੱਤਰ ਕੇ ਪਟੜੀ ਉੱਤੇ ਜਾ ਪਹੁੰਚੀ। ਗੱਡੀ ਦਗੜ-ਦਗੜ ਕਰਦੀ ਚਲੀ ਆ ਰਹੀ ਸੀ। ਉਸ ਨੇ ਰੇਲ ਦੇ ਸਭ ਤੋਂ ਅਗਲੇ ਡੱਬੇ ਦੇ ਅਗਲੇ ਤੇ ਪਿਛਲੇ ਪਹੀਆਂ ਦੇ ਵਿਚਾਲੇ ਥਾਂ ਦੀ ਸੇਧ ਰੱਖ ਲਈ। ਗੱਡੀ ਆ ਪਹੁੰਚੀ। ਉਸ ਨੇ ਹੱਥ ਦੀ ਉਂਗਲ ਨਾਲ ਛਾਤੀ ਉੱਤੇ ਈਸਾ ਮਸੀਹ ਦੀ ਸੂਲੀ ਦਾ ਨਿਸ਼ਾਨ ਬਣਾਇਆ ਤੇ ਜਿਉਂ ਹੀ ਡੱਬਾ ਸਾਹਮਣੇ ਆਇਆ, ਉਹ ਕੁੱਦ ਕੇ ਉਸ ਦੇ ਹੇਠਾਂ ਜਾ ਵੜੀ। "ਹੈਂ, ਇਹ ਮੈਂ ਕੀ?" ਇਹ ਸੋਚ ਕੇ ਉਹ ਪਟੜੀ ਤੋਂ ਉੱਠਣਾ ਹੀ ਚਾਹੁੰਦੀ ਸੀ ਕਿ ਇਤਨੇ ਨੂੰ ਇੱਕ ਭਿਆਨਕ ਸਖ਼ਤ ਚੀਜ਼ ਉਸ ਦੇ ਸਿਰ 'ਤੇ ਟਕਰਾਈ ਤੇ ਉਸ ਨੂੰ ਉੱਠਦੀ-ਉੱਠਦੀ ਨੂੰ ਫਿਰ ਭੁੰਜੇ ਪਟਕਾ ਦਿੱਤਾ। ਅਖ਼ੀਰ ਵਿੱਚ ਉਸ ਦੇ ਮੂੰਹੋਂ ਇਤਨਾ ਹੀ ਨਿਕਲ ਸਕਿਆ, "ਹੇ ਪਰਮਾਤਮਾ, ਮੇਰੇ ਗੁਨਾਹ!" ਤੇ ਬੱਸ। ਅੰਨਾ ਦੀ ਜੀਵਨ ਪੁਸਤਕ ਦਾ ਅੰਤਿਮ ਕਾਰਡ ਸਮਾਪਤ ਹੋ ਚੁੱਕਾ ਸੀ। ਧੰਨਵਾਦ।